ਅੱਜ ਦਾ ਦਿਨ ਬੜਾ ਇਤਿਹਾਸਕ ਦਿਨ ਹੈ ਖਾਲਸਾ ਸਾਜਨਾ ਦਿਵਸ ਹੈ 13 April 1699 ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸੇ ਦੀ ਸਜਣਾ ਕੀਤੀ ਸੀ ਅੱਜ ਪੂਰੀ ਦੁਨੀਆ ਦੇ ਵਿੱਚ ਲੋਕੀ ਜਿਹੜੇ ਨਤਮਸਤਕ ਹੋ ਰਹੇ ਨੇ ਅੱਜ ਦੇ ਦਿਨ 13 April 1919 ਨੂੰ ਜਲਿਆਂ ਵਾਲੇ ਬਾਗ ਦੇ ਵਿੱਚ ਬਹੁਤ ਵੱਡਾ ਇੱਕ ਸ਼ਹੀਦੀ ਜਿਹੜਾ ਸਾਕਾ ਹੋਇਆ ਸੀ ਹਜ਼ਾਰਾਂ ਦੀ ਗਿਣਤੀ ਚ ਲੋਕ ਉੱਥੇ ਉਹਨਾਂ ਨੇ ਸ਼ਹਾਦਤ ਦਿੱਤੀ ਸੋ ਅੱਜ ਗੁਰਦੁਆਰਾ ਦੁਖਨਿਮਾਨ ਸਾਹਿਬ ਦੇ ਪਰਿਵਾਰ ਸਮੇਤ ਆਏ ਆ ਪੰਜਾਬ ਦੇ ਭਲੇ ਦੀ ਪੰਜਾਬ ਦੀ ਸੁਖ ਸ਼ਾਂਤੀ ਦੀ ਸਰ ਦੁਨੀਆਂ ਦੇ ਸਰਵ ਆਦੇ ਭਲੇ ਦੀ ਅਰਦਾਸ ਕੀਤੀ ਹੈ ਪੰਜਾਬ ਤਰੱਕੀਆਂ ਕਰੇ ਔਰ ਜਿਹੜਾ ਜਿਹੜੀ ਜ਼ਿੰਮੇਵਾਰੀ ਸਾਨੂੰ ਬਖਸ਼ੀ ਹੈ ਪ੍ਰਮਾਤਮਾ ਨੇ ਉਹਨੂੰ ਨਿਭਾਉਣ ਦਾ ਬਲ ਬਖਸ਼ੇ ਸਮਤ ਬਖਸ਼ੇ ਹੈ ਨਾ ਜੇ ਕਿਤੇ ਸਾਡੇ ਤੋਂ ਕੋਈ ਗੁਸਤਾਖੀ ਜਾਂ ਕਮੀ ਰਹਿੰਦੀ ਹੋਵੇ ਪ੍ਰਮਾਤਮਾ ਆਪ ਸਾਈ ਹੋਵੇ ਸਾਡੇ ਨਾਲ ਇਹ ਅਰਦਾਸ ਸੱਚ ਕਰਨ ਦੀ ਬਖਸ਼ਾ ਸਰਮਾਨਤ ਸਾਹਿਬ ਅੱਜ ਖਾਸ ਦਾ ਦਿਨ ਹੈ ਕੋਈ ਖਾਸ ਕੋਈ ਤੋਹਫਾ ਪੰਜਾਬੀਆਂ ਦੇ ਲਈ ਕੁਝ ਦੇਣਾ ਚਾਹੁੰਦੇ ਹਾਂ ਇਹਨਾਂ ਵੱਡਾ ਦਿਹਾੜਾ ਹੈ ਆ ਦੇਖੋ ਇੱਥੋਂ ਤਾਂ ਲੋਕ ਮੰਗਣ ਆਉਂਦੇ ਨੇ ਜੀ ਮੈਂ ਕੌਣਾ ਦੇਣ ਵਾਲਾ ਹਾਂ ਇੱਥੇ ਤਾਂ ਲੋਕ ਮੰਗਣ ਆਉਂਦੇ ਪਰ ਹਾਂ ਇੱਕ ਮੇਰੇ ਦਿਮਾਗ 'ਚ ਆਇਆ ਮੈਂ ਭਾਈ ਸਾਹਿਬ ਨਾਲ ਗੱਲ ਵੀ ਕੀਤੀ ਹੈ ਜੀ ਜੀ ਜਿਹੜਾ ਨਿਸ਼ਾਨ ਸਾਹਿਬ ਹੈ ਜਿਵੇਂ ਇੱਥੇ ਜਦੋਂ ਚੜਾਇਆ ਜਾਂਦਾ ਚੋਲਾ ਸਾਹਿਬ ਤਾਂ ਕੁਝ ਕਟਨਾਵਾਂ ਪਿਛਲੇ ਦਿਨਾਂ 'ਚ ਹੋਈਆਂ ਨੇ ਕਿ ਉਹ ਤਾਰ ਟੁੱਟ ਗਈ ਜਾਂ ਕੋਈ ਟੈਕਨੀਕਲ ਰੀਜ਼ਨ ਕਰਕੇ ਉਹ ਥੱਲੇ ਡਿੱਗ ਪੇ ਮੋਤਾ ਨਹੀਂ ਹੋ ਜਾਂਦਾ ਜੀ ਬਿਲਕੁਲ ਪਿੱਛੇ ਹੋਇਆ ਅੱਜ ਕੱਲ ਹਾਈਡਰੌਲਿਕ ਮਸ਼ੀਨਾਂ ਆ ਗਈਆਂ ਸੋ ਮੈਂ ਭਾਈ ਸਾਹਿਬ ਨੂੰ ਪੁੱਛਿਆ ਇੰਜੀਨੀਅਰਾਂ ਨਾਲ ਮੈਂ ਗੱਲ ਕਰ ਰਿਹਾ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ 150 ਫੁੱਟ ਉਚਾਈ ਹੈ ਤੇ 150 ਫੁੱਟ ਦੀਆਂ ਹਾਈਡਰੌਲਿਕ ਮਸ਼ੀਨਾਂ ਹੈਗੀਆਂ ਤਾਂ ਕਿ ਸੇਫਟੀ ਵੀ ਰਹੇ ਤੇ ਨਾਲ-ਨਾਲ ਜਦੋਂ ਮਰਜ਼ੀ ਉਹ ਚੋਲਾ ਸਾਹਿਬ ਨੂੰ ਬਦਲਣਾ ਹੋਵੇ ਬਦਲ ਕੇ ਉਹ ਤਾਰ ਟੁੱਟਣ ਦਾ ਜਾਂ ਕਿਸੇ ਦੀ ਮਤਲਬ ਜਾਨ ਚਲੇ ਜਾਣ ਦਾ ਖਤਰਾ ਜਿਹੜਾ ਉਹ ਨਾ